ਸ਼ਰਾਬ ਦਾ ਧੰਦਾ ਚੱਲਣ ਡਿਆ ਜੀ। ਇਹ ਸ਼ਰਾਬ ਪਤਾ ਨਹੀਂ ਕਿਹੜੇ ਦੱਸਣ ਨਹੀਂ ਡੇ, ਕੁਛ ਬੋਲਣ ਨਹੀਂ ਡੇ। ਇੱਥੇ ਪੇਟੀਆਂ ਦੇ ਪੇਟੀਆਂ, ਗੱਡੀ ਜਿਹੜੀ ਸ਼ਰਾਬ ਲੈ ਕੇ ਆਈ ਸੀ ਗੱਡੀ, ਸਾਡਾ ਮੁੰਡਾ ਮਾਰਨ ਲੱਗੇ ਸੀ।
ਵਾਹ।
ਆ ਕੀ ਆ? ਆ ਕੀ ਆ?
ਆ ਸ਼ਰਾਬਾਂ, ਆ ਵੇਖੋ, ਆ ਕੰਮ ਆ, ਠੀਕ ਆ।
ਸਾਰਾ ਮੀਡੀਆ ਖੋਲੋ ਇੱਥੇ, ਸਾਰਾ ਮੀਡੀਆ। ਹੁਣ ਆਮ ਆਦਮੀ ਪਾਰਟੀ ਆ ਕਰਦੀ ਆ। ਮੀਡੀਆ ਬਣਾਓ, ਮੀਡੀਆ ਸਾਰੇ ਜਾਣੇ।
ਤੁਸੀਂ ਇੱਥੋਂ ਤੱਕ ਗਿਰ ਗਏ ਹੋ ਵੀ ਤੁਹਾਨੂੰ ਸ਼ਰਾਬ ਦਾ ਸਹਾਰਾ ਲੈਣਾ ਪੈ ਰਿਹਾ, ਤੁਹਾਨੂੰ ਮੀਟ ਦਾ ਸਹਾਰਾ ਲੈਣਾ ਪੈਣ ਡਿਆ, ਤੁਹਾਨੂੰ ਪੈਸੇ ਦਾ ਸਹਾਰਾ ਲੈਣਾ ਪੈਣ ਡਿਆ। ਤੁਸੀਂ ਹਜ਼ਾਰਾਂ ਕਰੋੜਾਂ ਰੁਪਈਆ ਪੈਸੇ ਵੰਡ ਰਹੇ ਹੋ, ਸਾਡੇ ਕੋਲ ਪ੍ਰੂਫ ਆ ਸਾਰੇ। ਇਹ ਕਿੱਥੋਂ ਆ ਰਿਹਾ ਪੈਸਾ ਇੰਨਾ? ਇਹਨਾਂ ਦੇ ਪਰਚੇ ਕਿਉਂ ਨਹੀਂ ਹੁੰਦੇ? ਸਾਡੇ ਸਿੱਖ ਨੌਜਵਾਨਾਂ ਨੂੰ ਤੁਸੀਂ ਐਨਐਸਏ ਡਿਬਰੂਗੜ੍ਹ ਭੇਜ ਦਿੱਤਾ। ਤੁਸੀਂ ਪਛਤਾਉਣਾ ਜੇ, ਅਜੇ ਵੀ ਸਮਾਂ ਜੇ 2-3 ਦਿਨਾਂ। ਜੇ ਤੁਸੀਂ ਵੋਟਾਂ ਹੀ ਪਾਉਣੀਆਂ ਵਾ, ਤੁਸੀਂ ਵੋਟਾਂ ਹੀ ਪਾਉਣੀਆਂ, ਤੁਸੀਂ ਰੱਜੇ ਨਹੀਂ ਅਜੇ। ਉਹ ਤੁਸੀਂ 60 ਸਾਲ ਰਾਜ ਕਰਕੇ ਨਹੀਂ ਰੱਜੇ, ਤੁਸੀਂ ਇੱਕ ਸੀਟ ਐਮਪੀ ਦੀ ਜਿੱਤ ਗਏ ਹੋ, ਅਜੇ ਤੁਹਾਨੂੰ ਐਮਐਲਏ ਦੀ ਭੁੱਖ ਇੰਨੀ ਕੁ ਪਈ ਜਿਹੜੀ 2 ਸਾਲ ਕਿਵੇਂ ਰਹਿਣੀ ਆ। ਤੁਸੀਂ ਇੱਥੋਂ ਤੱਕ ਗਿਰ ਗਏ ਹੋ ਵੀ ਤੁਹਾਨੂੰ ਸ਼ਰਾਬ ਦਾ ਸਹਾਰਾ ਲੈਣਾ ਪੈ ਰਿਹਾ, ਤੁਹਾਨੂੰ ਮੀਟ ਦਾ ਸਹਾਰਾ ਲੈਣਾ ਪੈਣ ਡਿਆ, ਤੁਹਾਨੂੰ ਪੈਸੇ ਦਾ ਸਹਾਰਾ ਲੈਣਾ ਪੈਣ ਡਿਆ। ਤੁਸੀਂ ਹਜ਼ਾਰਾਂ ਕਰੋੜਾਂ ਰੁਪਈਆ ਪੈਸੇ ਵੰਡ ਰਹੇ ਹੋ, ਸਾਡੇ ਕੋਲ ਪ੍ਰੂਫ ਆ ਸਾਰੇ। ਇਹ ਕਿੱਥੋਂ ਆ ਰਿਹਾ ਪੈਸਾ ਇੰਨਾ? ਕਿੱਥੋਂ ਕਰਪਸ਼ਨ ਆ ਰਹੀ ਆ? ਇਹਨਾਂ ਦੇ ਪਰਚੇ ਕਿਉਂ ਨਹੀਂ ਹੁੰਦੇ? ਸਾਡੇ ਸਿੱਖ ਨੌਜਵਾਨਾਂ ਨੂੰ ਤੁਸੀਂ ਐਨਐਸਏ ਡਿਬਰੂਗੜ੍ਹ ਭੇਜ ਦਿੱਤਾ, ਇਹਨਾਂ ਤੇ ਪਰਚੇ ਕਿਉਂ ਨਹੀਂ ਕਰਦੇ ਜੀ? ਆਪ ਇਹਨਾਂ ਦਾ 3 ਮਹੀਨੇ ਬਾਅਦ ਜਿਹੜਾ ਛੁੱਟ ਗਿਆ, ਇਹਨਾਂ ਨੂੰ ਕਦੋਂ ਕਰੋਗੇ ਪਰਚੇ ਇਹਨਾਂ ਤੇ? ਇਹ ਖੁੱਲੇ ਆਮ ਸ਼ਰੇਆਮ ਤੁਰੇ ਫਿਰਦੇ ਆ। ਮੈਂ ਬੇਨਤੀ ਕਰਨੀ ਚਾਹੁੰਦਾ ਆ, ਇਹ ਵੱਧ ਤੋਂ ਵੱਧ ਵੀਡੀਓ ਨੂੰ ਸਾਰੇ ਮੀਡੀਆ ਦੇ ਵਿੱਚ ਚਲਾਓ ਤਾਂ ਜੋ ਇਹਨਾਂ ਦਾ ਚਿਹਰਾ ਨੰਗਾ ਹੋ ਜਾਵੇ, ਪਤਾ ਲੱਗ ਜਾਵੇ ਜਿਹੜੀਆਂ ਸਰਕਾਰਾਂ ਤੇ ਜਿਹੜੀਆਂ ਲੰਬੀਆਂ ਸਰਕਾਰਾਂ ਜਿਹੜੀਆਂ ਭੋਗ ਚੁੱਕੇ ਆ, ਇਹਨਾਂ ਦੀ ਅਸਲ ਚਿਹਰਾ ਕੀ ਆ। ਤੇ ਮਾਵਾਂ ਫਿਰ ਪੈਦਾ Punjab ਦੀਆਂ ਮਾਵਾਂ, ਡੇਰਾ ਬਾਬਾ ਨਾਨਕ ਵਾਲੇ ਵੋਟਰ ਫਿਰ ਫੈਸਲਾ ਕਰਨਗੇ ਆਪਾਂ ਕਿਹਦੇ ਹਿੱਤ 'ਚ ਜਾਵਾਂਗੇ। ਇਹ 20 ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਵੀ ਆਪਾਂ ਆਪਣੇ ਘਰ 'ਚ ਜਿਹੜੀ ਆ ਸ਼ਰਾਬ ਨਹੀਂ ਜਾਣ ਦੇਣੀ।
ਆ ਮਾਰੀ, ਆ ਮਾਰੀ, ਆ ਕਰੀ, ਕਵਰ ਕਰ, ਕਵਰ ਕਰੀ ਕਿਹਦੀ ਫੋਟੋ?
ਕਿਹਦੀ?
ਹਾਂ।
ਇਹ ਤਾਂ ਹੁਣ ਲਾ ਦੋ।
ਹਾਂ।
ਇਹ ਤਾਂ ਹੁਣ ਲਾ ਦੋ, ਜੋ ਮਰਜ਼ੀ ਕਰ।
ਹਾਂ।
ਲਾ ਦੋ ਹੁਣ।
ਹਾਂ।
ਲਾ ਦੋ, ਲਾ ਦੋ, ਕੋਈ ਗੱਲ ਨਹੀਂ।
ਪੱਤਰਕਾਰ ਮੰਗਾਓ, ਪੱਤਰਕਾਰ ਮੰਗਾਓ ਯਾਰ, ਪੱਤਰਕਾਰ ਮੰਗਾਓ। ਪੱਤਰਕਾਰ ਮੰਗਾਓ।
ਬਖਸ਼ੀਵਾਲ ਪਿੰਡ ਦੇ ਵਿੱਚ ਸ਼ਰੇਆਮ ਸ਼ਰਾਬ ਦੀਆਂ ਪੇਟੀਆਂ ਲੱਥਣ ਡੀਆਂ ਵਾ, ਠੀਕ ਵਾ। ਸਾਡੇ ਨੌਜਵਾਨਾਂ ਨੇ ਮੌਕੇ ਦੇ ਉੱਤੇ ਆਣ ਕੇ ਜਿਹੜਾ ਇੱਥੋਂ ਵੇਖਿਆ ਵਾ, ਉਹ ਤਾਲਾ ਮਾਰਿਆ ਵਾ, ਤਾਲਾ ਨਹੀਂ ਹੁਣ ਖੋਲਣ ਦੇ। ਇੱਥੇ ਬੰਦੇ ਦੇ ਲੱਗੇ ਸੀ। ਬਾਬਾ ਜੀ, ਕੀ ਇੱਥੇ ਮਸਲਾ ਸੀ?
ਸ਼ਰਾਬ ਦਾ ਧੰਦਾ ਚੱਲਣ ਡਿਆ ਜੀ। ਇਹ ਸ਼ਰਾਬ ਪਤਾ ਨਹੀਂ ਕਿਹੜੇ ਦੱਸਣ ਨਹੀਂ ਡੇ, ਕੁਛ ਬੋਲਣ ਨਹੀਂ ਡੇ। ਇੱਥੇ ਪੇਟੀਆਂ ਦੇ ਪੇਟੀਆਂ, ਗੱਡੀ ਜਿਹੜੀ ਸ਼ਰਾਬ ਲੈ ਕੇ ਆਈ ਸੀ ਗੱਡੀ, ਸਾਡਾ ਮੁੰਡਾ ਮਾਰਨ ਲੱਗੇ ਸੀ।
ਵਾਹ, ਠੀਕ ਵਾ। ਆਹ ਤਾਲੇ ਵਿੱਚ ਵਾ, ਆਹ ਤਾਲਾ ਨਹੀਂ ਖੋਲਦੇ ਪਏ। ਸ਼ਰਾਬ ਦਾ ਧੰਦਾ ਚੱਲ ਰਿਹਾ, ਸ਼ਰਾਬਾਂ ਦੇ ਨਾਲ ਵੋਟਾਂ ਪਾਈਆਂ ਜਾ ਰਹੀਆਂ। ਆਹ ਗਲਾਸੀ ਕਿੱਥੋਂ ਆਈਆਂ? ਆਹ ਦੇਖੋ, ਆਹ ਦੇਖੋ, ਆਹ ਵੇਖੋ ਜੀ, ਆਹ ਵੇਖੋ ਜੀ ਸ਼ਰਾਬ ਦਾ ਧੰਦਾ। ਆਹ ਦੇਖੋ, ਆਹ ਦੇਖੋ, ਆਹ ਦੇਖੋ ਸ਼ਰਾਬ ਦਾ ਧੰਦਾ।
ਪਰਚਾ ਇਹਨਾਂ ਦੇ।
ਆ ਕੀ ਆ? ਆ ਕੀ ਆ? ਆ ਕੀ ਆ?
ਆ ਸ਼ਰਾਬਾਂ ਆ ਵੇਖੋ, ਆ ਕੰਮ ਆ, ਠੀਕ ਆ।
ਸਾਰਾ ਮੀਡੀਆ ਸੱਦੋ ਇੱਥੇ, ਸਾਰਾ ਮੀਡੀਆ। ਹੁਣ ਆਮ ਆਦਮੀ ਪਾਰਟੀ ਆ ਕਰਦੀ ਆ। ਮੀਡੀਆ ਬਣਾਓ, ਵੀਡੀਓ ਸਾਰੇ ਜਾਣੇ। ਅੱਜ ਇਹ ਬੋਂਦਲ ਗਿਆ। ਅੱਜ ਭਾਈ ਤੂਫਾਨ ਸਿੰਘ ਦਾ ਪਿੰਡ ਦੇ ਵਿੱਚ ਇਕੱਠ ਹੋਇਆ, ਲੱਖੇ ਹਜ਼ਾਰਾਂ ਦੀ ਗਿਣਤੀ ਨੌਜਵਾਨ ਇਹ ਬੋਂਦਲ ਕੇ ਤੇ ਸ਼ਰਾਬਾਂ ਵੰਡਣ ਦੇ ਆ।
ਬਦਨਾਮ ਕਰਨ ਦੇ ਮਾਰੇ ਇਹਨਾਂ ਫੇਰ ਉਲਟਾ ਜਾਮ ਲਾਉਂਦੇ ਆ।
ਖੋਲੋ ਖੋਲੋ।
ਕਲਾਮ ਸੱਚ ਨੂੰ ਫੋਨ ਕਰ, ਉਹਨੂੰ ਕਿੱਥੇ ਆ?
ਆ ਇੱਥੇ ਆ।
ਹੁਣ ਕਿਹਾ ਹੁਣੇ ਹੀ ਆ।
ਸ਼ਰਾਬ ਸ਼ਰਾਬ।
ਦੋ ਮਿੰਟ, ਨੰਬਰ ਦੋ, ਦੋ ਨੰਬਰ।
ਆ ਕੀ ਆ? ਵੇਖੋ।